ਸ਼ਾਜਾਦ ਪੱਟੀ ਨਾਮ ਦਾ ਇੱਕ ਗੈਂਗਸਟਰ ਹੈ ਪਾਕਿਸਤਾਨ ਚ ਬੈਠਾ ਜਿਹਨੇ ਜਲੰਧਰ ਚ ਅਟੈਕ ਵੀ ਕੀਤਾ ਦੂਸਰੇ ਪੋਜੀਸ਼ਨ ਤੇ ਸੈਟ ਦੇ ਕੇਂਦਰ ਸਰਕਾਰ ਨੂੰ ਸਵਾਲ ਹੈ ਕਿ ਸ਼ਾਜਾਦ ਪੱਟੀ ਉਹੀ ਹੈ ਜਿਹਦੀ ਲਾਰੈਂਸ ਬਿਸ਼ਨੋਰੀ ਦੇ ਨਾਲ ਵੀਡੀਓ ਕਾਲ ਕਰਦੀ ਜਿੱਤ ਵੀਡੀਓ ਜਿਹੜੀ ਹੈ ਉਹ ਵਾਇਰਲ ਹੋਈ ਸੀ ਜੇ ਇਸ ਕਿਉਂਟੀ ਦੇ ਲਈ ਕੀ ਭਾਜਪਾ ਸਰਕਾਰ ਅੱਜ ਲਾਰੈਂਸ ਬਿਸ਼ਨੋਈ ਤੋਂ ਕੁਝ ਕੁਛ ਕਰੂਗੀ ਪੰਜਾਬ ਦੀ ਸੂਬਾ ਸਰਕਾਰ ਲਗਾਤਾਰ ਜਿਹੜੇ ਲੋਕ ਨਸ਼ੇ ਦਾ ਕਾਰੋਬਾਰ ਕਰਦੇ ਸੀ ਉਹਨਾਂ ਤੇ ਸਖਤੀ ਨਾਲ ਕਾਰਵਾਈ ਕਰ ਰਹੀ ਹੈ ਜਿਹੜਾ ਸਾਰੇ ਲੋਕ ਜਾਣਦੇ ਆ ਜਿਹਦੇ ਕਰਕੇ ਅੱਜ ਪੰਜਾਬ ਚ ਉਹਦਾ ਨੈਕਸਸ ਆ ਨਸ਼ੇ ਦਾ ਉਹ ਟੁੱਟ ਰਿਹਾ ਤੇ ਖਤਮ ਹੋ ਰਿਹਾ ਹੈ ਇਹ ਜਿਹਦੀ ਸਭ ਤੋਂ ਵੱਡੀ ਕਹਿ ਲਓ ਜਿਹੜੀ ਪਰੇਸ਼ਾਨੀ ਹੈ ਦਿੱਕਤ ਉਹਨਾਂ ਲੋਕਾਂ ਲਈ ਬਣੀ ਹੋਈ ਹੈ ਜਿਹੜੇ ਪਾਕਿਸਤਾਨ 'ਚ ਬੈਠੇ ਪੰਜਾਬ 'ਚ ਜਿਹੜਾ ਨਸ਼ਾ ਉਹ ਸਪਲਾਈ ਕਰਦੇ ਸੀ ਕਿਉਂਕਿ ਭਾਰਤ ਤੇ ਪਾਕਿਸਤਾਨ ਦਾ 500 ਕਿਲੋਮੀਟਰ ਦਾ ਬਾਰਡਰ ਹੈ ਜਿਹੜਾ ਪੰਜਾਬ 'ਚ ਲੱਗਦਾ ਅੱਜ ਉੱਥੋਂ ਜਿਹੜੀ ਸਪਲਾਈ ਅੱਗੇ ਡਰੋਨਾਂ ਦੇ ਰਾਹੀਂ ਭੇਜਦੇ ਸੀ ਅੱਜ ਪੰਜਾਬ 'ਚ ਕੋਈ ਸਪਲਾਈ ਫੜਨ ਵਾਲਾ ਬੰਦਾ ਨਹੀਂ ਜਿਹਦੇ ਕਰਕੇ ਪਾਕਿਸਤਾਨੀਆਂ ਦਾ ਬਹੁਤ ਵੱਡਾ ਜਿਹੜਾ ਕਾਰੋਬਾਰ ਦਾ ਨਸ਼ੇ ਦਾ ਜਿਹੜਾ ਨੁਕਸਾਨ ਹੈ ਉਹ ਹੋ ਰਿਹਾ ਜਿਹਦੇ ਚੱਲਦੇ ਹੀ ਸ਼ਾਜਾਦ ਪੱਟੀ ਨਾਮ ਦਾ ਇੱਕ ਗੈਂਗਸਟਰ ਹੈ ਪਾਕਿਸਤਾਨ 'ਚ ਬੈਠਾ ਜੀਨੇ ਜਲੰਧਰ 'ਚ ਅਟੈਕ ਵੀ ਕੀਤਾ ਤੇ ਉਹ ਅਟੈਕ ਦਾ ਵੱਡਾ ਕਾਰਨ ਇਹੀ ਲੱਗਦਾ ਵੀ ਕਿਸ ਤਰ੍ਹਾਂ ਜਿਹੜਾ ਪੰਜਾਬ ਦਾ ਮਾਹੌਲ ਖਰਾਬ ਕੀਤਾ ਜਾ ਸਕੇ ਕਿਸ ਤਰ੍ਹਾਂ ਜਿਹੜਾ ਨਸ਼ੇ ਦਾ ਕਾਰੋਬਾਰ ਹੈ ਉਹ ਦੁਬਾਰਾ ਚਲਾਇਆ ਜਾ ਸਕੇ ਸੋ ਇਹ ਮਸਲਾ ਜਿਹੜਾ ਪੰਜਾਬ ਦਾ ਨਹੀਂ ਇਹ ਦੇਸ਼ ਦੀ ਸਿਕਿਉਰਿਟੀ ਦਾ ਹੈ ਤੇ ਇੰਟਰਨੈਸ਼ਨਲ ਪੰਜਾਬ ਕਹੋ ਭਾਰਤ ਦੇ ਪਾਕਿਸਤਾਨ ਦਾ ਜਿਹੜਾ ਇਹ ਮਸਲਾ ਸੋ ਕੇਂਦਰ ਸਰਕਾਰ ਨੂੰ ਸਵਾਲ ਹੈ ਕੀ ਸ਼ਾਹਜਾਦ ਪੱਟੀ ਉਹੀ ਹੈ ਜਿਹਦੀ ਲਾਰੈਂਸ ਬਿਸ਼ਨੋਈ ਦੇ ਨਾਲ ਵੀਡੀਓ ਕਾਲ ਕਰਦੇ ਦੀ ਇੱਕ ਵੀਡੀਓ ਜਿਹੜੀ ਹੈ ਉਹ ਵਾਇਰਲ ਹੋਈ ਸੀ ਤੇ ਲਾਰੈਂਸ ਬਿਸ਼ਨੋਈ ਦੀ ਅੱਜ ਜਿਹੜੀ ਭਾਜਪਾ ਸਰਕਾਰ ਹੈ ਪੁਸ਼ਤ ਪੁਣਾਈ ਕਰ ਰਹੀ ਹੈ ਸਾਬਰਮਤੀ ਜੇਲ੍ਹ ਚ ਗੁਜਰਾਤ ਜਿਹੜਾ ਉਹ ਰੱਖਿਆ ਹੋਇਆ ਕੀ ਦੇਸ਼ ਦੀ ਸਿਕਿਉਰਿਟੀ ਦੇ ਲਈ ਕੀ ਭਾਜਪਾ ਸਰਕਾਰ ਅੱਜ ਲਾਰੈਂਸ ਬਿਸ਼ਨੋਈ ਤੋਂ ਪੁੱਛਗਿਛ ਕਰੂਗੀ ਕਿ ਕਿਸ ਤਰ੍ਹਾਂ ਸ਼ਾਹਜਾਦ ਪੱਟੀ ਨੇ ਸਾਰਾ ਪਲਾਨ ਕਰਕੇ ਕਿਉਂਕਿ ਪਤਾ ਵੀ ਦੋਨਾਂ ਦੇ ਰਿਲੇਸ਼ਨ ਹੈ ਇਹ ਪੰਜਾਬ ਦੇ ਦੇਸ਼ ਦੇ ਮਾਹੌਲ ਖਰਾਬ ਕਰਨ ਦੀ ਜਿਹੜੀ ਕੋਸ਼ਿਸ਼ ਹੈ ਉਹ ਕੀਤੀ ਗਈ ਹੈ ਤੇ ਇਹਦੇ ਪਿੱਛੇ ਹੋਰ ਕਿਹੜੇ ਕਿਹੜੇ ਲੋਕੀ